ਹਾਂਜੀ ਬੱਚਿਓ, ਅੱਜ ਆਪਾਂ ਕੀ ਕਰਾਂਗੇ? ਗੁਣਾ। ਕੀ ਕਰਾਂਗੇ? ਗੁਣਾ। ਦੇਖੋ, ਮੈਂ ਕੀ ਲਿਖਿਆ ਹੋਇਆ ਹੈ? ਗੁਣਾ ਦੁਹਰਾਇਆ ਗਿਆ ਜੋੜ ਹੈ। ਗੁਣਾ ਦੁਹਰਾਇਆ ਗਿਆ ਜੋੜ ਹੈ ਦਾ ਮਤਲਬ ਹੈ ਕਿ ਗੁਣਾ ਤਾਂ ਬਣਦੀ ਹੈ ਜਦੋਂ ਆਪਾਂ ਇੱਕੋ ਹੀ ਨੰਬਰ ਨੂੰ ਬਾਰ-ਬਾਰ ਜੋੜਦੇ ਹਾਂ, ਠੀਕ ਹੈ? ਵਾਰੀ-ਵਾਰੀ, ਦੁਹਰਾਇਆ ਮਤਲਬ ਵਾਰੀ-ਵਾਰੀ। ਜਦੋਂ ਆਪਾਂ ਵਾਰੀ-ਵਾਰੀ ਜੋੜਦੇ ਹਾਂ ਤਾਂ ਦੁਹਰਾਇਆ ਗਿਆ ਜੋੜ ਕੀ ਹੁੰਦੀ ਹੈ? ਗੁਣਾ। ਹੁਣ ਤੁਸੀਂ ਦੇਖੋ, ਜੇ ਮੈਂ ਇੱਧਰ ਧਿਆਨ ਦਿਓ, 4 ਨੂੰ ਤਿੰਨ ਵਾਰੀ ਜੋੜਨਾ, 4 ਪਲੱਸ 4 ਪਲੱਸ 4, ਠੀਕ ਹੈ? ਕਿੰਨੇ ਵਾਰੀ ਜੋੜਿਆ ਮੈਨੂੰ? ਤਿੰਨ ਵਾਰ। ਜੋੜਿਆ ਕਿਹਨੂੰ ਹੈ? 4 ਨੂੰ। ਤਾਂ ਤਿੰਨ ਵਾਰ ਜੋੜਿਆ ਮਤਲਬ ਇਹਦੇ ਤਿੰਨ ਗਰੁੱਪ ਨੇ। ਕਿੰਨੇ ਨੇ? ਤਿੰਨ। ਗਰੁੱਪ ਤਿੰਨ ਬਣ ਗਏ। ਜਿੰਨੇ ਬੇਟਾ ਇਹ ਹੁਣ 4 ਪਲੱਸ 4 ਕਿੰਨਾ ਹੁੰਦਾ? 8। 8 ਤੇ 4 12। ਆਨਸਰ ਆ ਗਿਆ 12, ਠੀਕ ਹੈ? ਹੁਣ ਜੇ ਆਪਾਂ ਉਹਨੂੰ ਐ ਵਾਰੀ-ਵਾਰੀ ਜੋੜਨ ਦੀ ਬਜਾਏ ਗੁਣਾ ਦੇ ਤਰੀਕੇ ਨਾਲ ਕਰੀਏ ਤਾਂ ਕਿਵੇਂ ਕਰਾਂਗੇ? ਤਾਂ ਇਹ ਦੇਖੋ ਵੀ 4 4 ਦੇ ਗਰੁੱਪ ਕਿੰਨੇ ਬਣੇ ਨੇ? ਤਿੰਨ ਵਾਰ ਜੋੜੇ ਨਾ, ਤਾਂ ਤਿੰਨ ਗਰੁੱਪ ਹੋ ਗਏ ਨਾ। ਤਾਂ ਜਿੰਨੇ ਵਾਰ ਆਪਾਂ ਜੋੜਦੇ ਆ ਜਾਂ ਜਿੰਨੇ ਗਰੁੱਪ ਹੁੰਦੇ ਨੇ, ਉਹਨੂੰ ਆਪਾਂ ਲਿਖਣਾ ਅੱਗੇ। ਕਿੰਨੇ ਗਰੁੱਪ ਨੇ ਹੁਣ ਇਹ 4 4 ਦੇ ਪੁੱਤ? ਤਿੰਨ। ਤਾਂ ਤਿੰਨ ਨੂੰ ਆਪਾਂ ਲਿਖਾਂਗੇ ਅੱਗੇ ਗੁਣਾ ਪਾ ਕੇ, ਪਿੱਛੇ ਕਿੰਨਾ ਲਿਖਾਂਗੇ?
ਚਾਰ।
ਜਿਹੜਾ ਆਪਾਂ ਨੰਬਰ ਜੋੜ ਰਹੇ ਆ, 4 ਜੋੜ ਰਹੇ ਆ ਨਾ, ਠੀਕ ਹੈ? ਹੁਣ ਮੈਨੂੰ ਦੱਸੋ, ਪਹਾੜੇ ਤੁਹਾਨੂੰ ਆਉਂਦੇ ਨੇ, ਤਿੰਨ ਚੌਕੇ ਕਿੰਨਾ ਹੁੰਦਾ ਹੈ? 12। ਤਿੰਨ ਚੌਕੇ 12। ਹੁਣ ਦੇਖੋ, ਜਿਹੜੇ ਨੰਬਰ ਨੂੰ ਆਪਾਂ ਜੋੜਦੇ ਆ ਉਹਨੂੰ ਤਾਂ ਆਪਾਂ ਰੱਖਦੇ ਆ ਪਿੱਛੇ, ਜਿੰਨੇ ਵਾਰ ਜੋੜਦੇ ਆ ਜਾਂ ਜਿੰਨੇ ਗਰੁੱਪ ਬਣਦੇ ਨੇ ਉਹ ਆਪਾਂ ਲਾਵਾਂਗੇ ਅੱਗੇ। ਇੱਕ ਮੈਂ ਤੁਹਾਨੂੰ ਗਤੀਵਿਧੀ ਨਾਲ ਸਮਝਾਉਣੀ ਆ, ਆ ਜਾਓ ਇੱਧਰ। ਦੇਖੋ, ਮੇਰੇ ਕੋਲ ਇੱਕ ਗਲਾਸ ਨੇ, ਠੀਕ ਹੈ? ਤੇ ਆਹ ਆਪਣੇ ਕੋਲ ਪਏ ਨੇ ਵੱਟੇ, ਠੀਕ ਹੈ? ਇਹਦੀ ਹੈਲਪ ਨਾਲ ਤੁਹਾਨੂੰ ਮੈਂ ਸਮਝਾਉਂਗੀ। ਸਭ ਤੋਂ ਪਹਿਲਾਂ ਤਾਂ ਆਪਾਂ ਕਰਨਾ ਹੈ, ਕੀ ਕਰਨਾ ਆਪਾਂ? 5 ਗੁਣਾ 2। 5 ਗੁਣਾ 2। ਇਹ ਆਪਾਂ ਕਿਵੇਂ ਕਰਾਂਗੇ? ਦੇਖੋ, ਜਿਹੜੇ ਗਲਾਸ ਨੇ ਇਹ ਮੰਨ ਲਓ ਗਰੁੱਪ ਨੇ। ਕੀ ਨੇ ਇਹ? ਗਰੁੱਪ ਨੇ, ਠੀਕ ਹੈ? ਵੀ ਇੰਨੇ ਵਾਰੀ ਆਪਾਂ ਨੂੰ ਜੋੜਾਂਗੇ ਕਿਸੇ ਨੰਬਰ ਨੂੰ। ਹੁਣ 5 ਗੁਣਾ 2 ਹੈ ਤਾਂ ਇਹਦਾ ਮਤਲਬ ਪੰਜ ਗਰੁੱਪ ਨੇ, ਤਾਂ ਆਪਾਂ ਕਿੰਨੇ ਗਲਾਸ ਲਵਾਂਗੇ? ਪੰਜ ਗਲਾਸ। ਜਿੰਨੇ ਗਰੁੱਪ ਨੇ ਆਪਾਂ ਓਨੇ ਗਲਾਸ ਲੈਣੇ। ਪੰਜ ਗਲਾਸ ਲੈ ਲਏ। ਹੁਣ ਇਹਦੇ ਵਿੱਚ ਕਿੰਨੇ ਕਿੰਨੇ ਵੱਟੇ ਪਾਵਾਂਗੇ? ਦੋ ਦੋ। ਸਾਰੇ ਗਲਾਸਾਂ, ਪੰਜ ਗਲਾਸਾਂ 'ਚ ਕਿੰਨੇ ਕਿੰਨੇ ਵੱਟੇ ਪਾਵਾਂਗੇ? ਦੋ ਦੋ। ਦੇਖੋ, ਦੋ, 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 ਠੀਕ ਹੈ? ਹੁਣ ਇਹ ਦੋ ਦੋ ਦੇ ਕਿੰਨੇ ਗਰੁੱਪ ਬਣ ਗਏ ਬੇਟਾ?
ਕਿੰਨੇ ਗਰੁੱਪ ਬਣ ਗਏ?
ਪੰਜ।
ਪੰਜ। ਪੰਜ ਗਰੁੱਪ ਬਣ ਗਏ ਨਾ? ਦੋ ਦੋ ਦੇ ਕਿੰਨੇ ਗਰੁੱਪ ਬਣ ਗਏ? ਪੰਜ। ਤੇ ਦੋ ਦੋ ਨੂੰ ਆਪਾਂ ਜੋੜ ਕੇ ਦੇਖੋ ਹੁਣ। 2 2 ਕਿੰਨਾ ਹੋ ਗਿਆ?
4। 4 2 ਕਿੰਨਾ ਹੋ ਗਿਆ? 6। 6 2 ਕਿੰਨਾ ਹੋ ਗਿਆ? 8। 8 2 ਕਿੰਨਾ ਹੋ ਗਿਆ?
10।
10 ਹੋ ਗਿਆ ਨਾ? ਹੁਣ ਉਹਨੂੰ ਵਾਰੀ-ਵਾਰੀ ਜੋੜਨ ਦੀ ਬਜਾਏ
2 2 4, 4 2 6, 6 2 8, 8 2 10। ਇਹਨੂੰ ਜੋੜਨ ਦੀ ਬਜਾਏ ਜੇ ਆਪਾਂ ਇਹਨੂੰ ਦੂਸਰੇ ਤਰੀਕੇ ਨਾਲ, ਗੁਣਾ ਦੇ ਤਰੀਕੇ ਨਾਲ ਕਰੀਏ, 5 ਦੂਣੀ 10, 5 ਦੂਣੀ 10। ਦੇਖੋ, 1, 2, 3, 4, 5, 6, 7, 8, 9, 10। ਇਹਦਾ ਮਤਲਬ ਆਪਾਂ 2 ਨੂੰ 5 ਨਾਲ ਗੁਣਾ ਕਰ ਲਾਂਗੇ। ਜਿੰਨੇ ਗਰੁੱਪ ਹੁੰਦੇ ਨੇ, ਉਹਨੂੰ ਉਸ ਨੰਬਰ ਨਾਲ ਆਪਾਂ ਕੀ ਕਰ ਲਾਂਗੇ? ਗੁਣਾ ਕਰ ਲਾਂਗੇ।
ਸਮਝ ਆਈ?
ਤਾਂ ਇਹਦਾ ਆਨਸਰ ਕਿੰਨਾ ਆ ਜਾਊਗਾ? 5 ਦੂਣੀ 10। ਹੁਣ ਅਗਲਾ ਨੰਬਰ ਦੇਖੋ। ਅਗਲਾ ਨੰਬਰ ਕੀ ਹੈਗਾ? 4 ਤੀਏ 12। 4 ਤੀਏ 12। ਹੁਣ ਆਪਾਂ ਗਰੁੱਪ ਕਿੰਨੇ ਲਵਾਂਗੇ? 4 ਤੀਏ 12 ਚੋਂ ਆਪਾਂ ਗਰੁੱਪ ਕਿਹੜਾ ਲਵਾਂਗੇ? ਤਿੰਨ ਦਾ ਗਰੁੱਪ ਨਹੀਂ ਲੈਣਾ ਆਪਾਂ, ਚਾਰ ਦਾ ਗਰੁੱਪ। ਗਰੁੱਪ ਅੱਗੇ ਹੁੰਦਾ ਹੈ। ਕਿੰਨੇ ਗਲਾਸ ਲਵਾਂਗੇ ਆਪਾਂ?
ਚਾਰ।
ਚਾਰ ਆਪਾਂ ਗਲਾਸ ਆਪਾਂ ਅੱਗੇ ਲੈ ਲਏ।
ਠੀਕ ਹੈ। ਹੁਣ ਚਾਰ ਗਲਾਸਾਂ ਦੇ ਵਿੱਚ ਆਪਾਂ ਕਿੰਨੇ ਕਿੰਨੇ ਵੱਟੇ ਪਾਵਾਂਗੇ? ਤਿੰਨ ਤਿੰਨ। ਤਿੰਨ ਤਿੰਨ ਵੱਟੇ ਪਾਵਾਂਗੇ। ਤਿੰਨ, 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 ਤਿੰਨ। ਹੁਣ ਇਹਨੂੰ ਗਿਣੋ।
1, 2, 3, 4, 5, 6, 7, 8, 9, 10, 11, 12। ਹੁਣ ਇਹਨੂੰ ਆਪਾਂ ਜਦੋਂ ਗਿਣਿਆ, ਕਿੰਨਾ ਆ ਗਿਆ? 12।
ਚਾਰ ਤੀਏ
12। ਚਾਰ ਤੀਏ 12। ਚਾਰ ਗਰੁੱਪ ਬਣਾ ਲਏ ਆਪਾਂ ਤਿੰਨ ਤਿੰਨ ਦੇ। ਠੀਕ ਹੈ? ਇਹਨੂੰ ਆਪਾਂ ਜੇ ਹੁਣ ਆਪਾਂ ਦੂਸਰੇ ਤਰੀਕੇ ਨਾਲ ਵੀ ਜੋੜੀਏ, 3, 3 3, 6, 6 3, 9, 9 3, 12। ਇਹ ਆਪਾਂ ਪਹਾੜਾ ਪੜ੍ਹ ਰਹੇ ਹਾਂ। ਦੇਖੋ, 3 ਏਕਮ 3,
ਤਿੰਨ ਦੂਣੀ 6, ਤਿੰਨ ਤੀਏ 9, ਤਿੰਨ ਚੌਕੇ ਸਮਝ ਆ ਗਈ?
12। ਹੁਣ ਇਸੇ ਤਰ੍ਹਾਂ ਆਪਾਂ ਅਗਲੀ ਐਗਜ਼ਾਮਪਲ ਲੈਂਦੇ ਹਾਂ। ਦੇਖੋ, 6 ਦੂਣੀ, 6 ਦੂਣੀ ਕਰਨਾ ਹੈ ਆਪਾਂ। ਹੁਣ ਮੈਨੂੰ ਐ ਦੱਸੋ ਵੀ ਗਲਾਸ ਕਿੰਨੇ ਲਵਾਂਗੇ ਆਪਾਂ? ਕਿੰਨੇ ਗਲਾਸ ਲਵਾਂਗੇ?
6।
ਗਰੁੱਪ ਕਿੰਨੇ ਨੇ?
2।
ਗਰੁੱਪ ਅੱਗੇ ਹੁੰਦਾ। ਗਰੁੱਪ ਕਿੰਨੇ ਨੇ? 6। ਤਾਂ ਆਪਾਂ 6 ਗਲਾਸ ਲਵਾਂਗੇ। ਕਿੰਨੇ ਕਿੰਨੇ ਵੱਟੇ ਪਾਵਾਂਗੇ ਇਹਨਾਂ 'ਚ?
2।
2 2। 2, 4, 6, 8, 10, 12। ਠੀਕ ਹੈ? ਤਾਂ ਹੁਣ ਇਹਨੂੰ ਕਾਊਂਟ ਕਰੋ। 1, 2, 3, 4, 5, 6, 7, 8, 9, 10, 11, 12। ਕਿੰਨਾ ਆ ਜਾਊਗਾ? 6 ਦੂਣੀ 12। ਜੇ ਆਪਾਂ ਇਹਨੂੰ ਉਸ ਦੂਸਰੇ ਤਰੀਕੇ ਨਾਲ ਵੀ ਜੋੜੀਏ, 2 ਤੇ 2 4, 4 ਤੇ 2 6, 6 ਤੇ 2 8, 8 ਤੇ 2 10, 10 ਤੇ 2 12।
ਸਮਝ ਆ ਗਈ? ਅਗਲਾ ਸਵਾਲ ਹੈ, ਦੇਖੋ।
ਪੰਜ ਚੌਕੇ, ਪੰਜ ਚੌਕੇ ਕਰਨਾ ਹੈ। ਹੁਣ ਆਪਾਂ ਗਲਾਸ ਕਿੰਨੇ ਲਵਾਂਗੇ?
ਕਿੰਨੇ ਗਲਾਸ ਲਵਾਂਗੇ? ਪੰਜ। ਗਰੁੱਪ ਕਿੰਨੇ ਨੇ? ਪੰਜ। ਪੰਜ ਹੈ ਪੁੱਤ, ਪੰਜ। ਜਿੰਨੇ ਗਲਾਸ ਲਏ ਨੇ ਓਨੇ ਗਰੁੱਪ ਨੇ। ਅੱਗੇ ਹੈ ਗਰੁੱਪ, ਪੰਜ ਗਰੁੱਪ ਨੇ, ਠੀਕ ਹੈ? ਪੰਜ ਗਲਾਸ ਆਪਾਂ ਅੱਗੇ ਲੈ ਲਏ। ਇਹਨਾਂ 'ਚ ਵੱਟੇ ਕਿੰਨੇ ਕਿੰਨੇ ਪਾਵਾਂਗੇ? ਚਾਰ ਚਾਰ ਪਾਵਾਂਗੇ। ਕਿੰਨੇ ਕਿੰਨੇ? ਚਾਰ ਚਾਰ। ਚਾਰ, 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 ਠੀਕ ਹੈ? ਹੁਣ ਇਹਨਾਂ ਨੂੰ ਕਾਊਂਟ ਕਰੋ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਸਮਝ ਆ ਗਈ? ਪੰਜ ਚੌਕਾ 20, ਪੰਜ ਚੌਕਾ 20। ਇਹਦਾ ਮਤਲਬ ਇਹ ਹੈ, ਪੰਜ ਚੌਕਾ 20 ਦਾ ਮਤਲਬ ਇਹ ਹੈ ਵੀ 4 ਨੰਬਰ ਹੈਗਾ ਜਿਹੜਾ ਪੰਜ ਵਾਰੀ ਆ ਗਿਆ। 4 ਨੰਬਰ ਹੈਗਾ ਜਿਹੜਾ ਕਿੰਨੇ ਵਾਰੀ ਆ ਗਿਆ? ਪੰਜ ਵਾਰੀ ਆ ਗਿਆ। ਚਾਰ, ਇੱਕ ਵਾਰੀ ਇਹਦੇ ਚ, ਇੱਕ ਵਾਰੀ ਇਹਦੇ ਚ, ਇੱਕ ਵਾਰੀ ਇਹਦੇ ਚ, ਇੱਕ ਵਾਰੀ ਇਹਦੇ ਚ, ਇੱਕ ਵਾਰੀ ਜਿਹੜਾ 4 ਨੰਬਰ ਹੈ
ਇਹਦੇ ਚ। ਪੰਜ ਵਾਰੀ ਆ ਗਿਆ। ਪੰਜ ਗਰੁੱਪ ਨੇ ਚਾਰ ਚਾਰ।
ਠੀਕ ਹੈ? ਚਾਰ ਪੰਜ ਆਪਾਂ ਗਲਾਸ ਲੈ ਲਏ। ਹੁਣ ਤੁਹਾਨੂੰ ਸਮਝ ਆਇਆ?
ਚਲੋ ਆਪਾਂ ਇੱਕ ਐਗਜ਼ਾਮਪਲ ਹੋਰ ਕਰਦੇ ਹਾਂ। ਨੋ ਟਾਕਿੰਗ।
ਸੱਤ ਤੀਆ, ਸੱਤ ਤੀਆ। ਹੁਣ ਕਿੰਨੇ ਗਲਾਸ ਲਵਾਂਗੇ? ਸੱਤ। ਠੀਕ ਹੈ, ਹੋ ਗਏ ਸੱਤ। ਗਿਣੋ, 1, 2, 3, 4, 5, 6, 7। ਤੇ ਵੱਟੇ ਕਿੰਨੇ ਕਿੰਨੇ ਪਾਵਾਂਗੇ? ਤਿੰਨ ਤਿੰਨ। ਹਰ ਇੱਕ ਗਲਾਸ 'ਚ ਤਿੰਨ ਤਿੰਨ। ਤਿੰਨ, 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 ਤਿੰਨ ਤੇ ਤਿੰਨ। ਹੁਣ ਕਾਊਂਟ ਕਰੋ। 1, 2, 3,
4, 5, 6, 7, 8, 9, 10, 11, 12, 13, 14, 15, 16, 17, 18, 19, 20, 21।
ਕਿੰਨੇ ਹੋ ਗਏ? 21। ਕਿੰਨਾ ਹੋ ਗਿਆ ਬਈ? 21। 7 ਤੀਆ 21। ਇਹਦਾ ਮਤਲਬ ਇਹ ਹੈ ਕਿ 7 ਤੀਆ 21 ਮਤਲਬ ਤਿੰਨ ਨੰਬਰ ਨੂੰ ਆਪਾਂ, ਤਿੰਨ ਅੰਕ ਨੂੰ ਕਿੰਨੇ ਵਾਰੀ ਜੋੜਿਆ? ਸੱਤ ਵਾਰੀ। 3 3, 3 3, 6, 6 3, 9। ਤਿੰਨ ਦਾ ਪਹਾੜਾ ਪੜ੍ਹਨਾ ਹੈ। 3 3, 6, 6 3, 9, 9 3, 9 3, 12, 12 3, 15, 15 3, 18, 18 3, 21। ਸਮਝ ਆ ਗਈ? ਇਹ ਹੁੰਦੀ ਹੈ ਬੇਟੇ ਗੁਣਾ। ਗੁਣਾ ਹੁੰਦੀ ਹੈ ਦੋਹਰਾਇਆ ਗਿਆ ਜੋੜ।
ਹੁਣ ਆਪਾਂ ਜੋੜਿਆ ਨਾ ਵਾਰੀ ਵਾਰੀ, ਆਪਾਂ ਤਿੰਨ ਵਾਰੀ ਤਿੰਨ ਨੂੰ ਵਾਰੀ ਵਾਰੀ ਜੋੜਿਆ ਨਾ,
ਸੱਤ ਵਾਰੀ ਜੋੜ ਕੇ ਫੇਰ ਹੀ ਆਪਣੇ ਕੋਲ 7 ਤੀਆ 21 ਆਇਆ ਨਾ? ਠੀਕ ਹੈ?
ਇਹਦਾ ਮਤਲਬ ਹੈਗਾ ਜਿਹੜਾ ਗੁਣਾ ਹੈਗੀ ਹੈ ਦੁਹਰਾਇਆ ਗਿਆ ਜੋੜ ਹੈ, ਠੀਕ ਹੈ? ਇਹ ਹੁਣ ਅੱਜ ਆਪਾਂ ਇਹਨਾਂ ਨਾਲ ਦੇ ਸਵਾਲ ਕਰਾਂਗੇ। Thank you.